ਇਹ ਬਈ ਇੱਟ ਹੈ ਪੁਰਾਣੀ, ਇਹ ਪਾਣੀ ਤੇ ਤੈਰਦੀ ਹੈ। ਇੱਟ ਦੀ ਆਹ ਖਾਸੀਅਤ ਹੈ, ਇਹ ਪਾਣੀ ਤੇ ਤੈਰਦੀ ਹੈ। ਅੱਛਾ। ਤੁਸੀਂ ਦੇਖੋ, ਹਾਂ ਜੀ। ਇਹ ਭਾਈ ਨੇ ਕਹਿੰਦੇ ਪੰਜਾਬ 'ਚ ਨਹੀਂ ਦੇਖਣ ਨੂੰ ਮਿਲਣੀ, ਇੰਡੀਆ ਲੈਵਲ ਤੇ ਬਹੁਤ ਘੱਟ ਦੇਖਣ ਨੂੰ ਮਿਲਣੀ ਹੈ ਬੋਤਲ ਇਹਦੀ, ਇੰਨੀ ਰੇਅਰ ਹੈ ਬੋਤਲ ਇਹ। ਇਹ ਸਾਰਾ ਚਾਂਦੀ ਦਾ ਵਰਕ ਕਰਿਆ ਹੋਇਆ ਉੱਤੇ ਥੱਲੇ।
ਅੱਛਾ, ਚਾਂਦੀ ਦਾ ਵਰਕ ਕੀਤਾ ਹੋਇਆ ਠੀਕ ਹੈ।
ਚਾਂਦੀ ਦਾ ਵਰਕ ਕੀਤਾ ਹੋਇਆ ਜੀ। ਇਦਾਂ ਇਹਨਾਂ ਦਾ ਸ਼ਟਰ ਲੱਗਦਾ ਇਹਨਾਂ ਦਾ ਤੇ ਸ਼ਟਰਿੰਗ ਟੈਲੀਵਿਜ਼ਨ ਹੁੰਦੇ ਨੇ। ਇਹ ਆਪਣੀ ਰਣਜੀਤ ਬਾਵਾ ਦੀ ਇੱਕ ਮੂਵੀ ਆਈ ਹੈ, ਉਹਦੇ ਵਿੱਚ ਇਹਦਾ ਸੀਨ ਲਿੱਤਾ ਗਿਆ ਹੈ। ਮਤਲਬ ਜੋੜੀ ਫਿਲਮ ਆਈ ਸੀ, ਉਹਦੇ ਵਿੱਚ ਯੂਜ਼ ਕਰਿਆ ਹੋਇਆ ਹੈ। ਤੇ ਇਹ ਤੁਸੀਂ ਗ੍ਰਾਮੋਫੋਨ ਦੇਖ ਲਓਗੇ, ਇਹ ਅਮਰਿੰਦਰ ਗਿੱਲ ਦਾ ਸੌਂਗ ਹੈ, ਉਹਦੇ ਵਿੱਚ ਵੀ ਸੌਂਗ ਕਰਿਆ। ਮਤਲਬ ਪੂਰੀਆਂ ਜਿਹੜੀਆਂ ਹਿੱਟ ਫਿਲਮਾਂ ਨੇ ਉਹਨਾਂ ਵਿੱਚ ਆਪਣਾ ਸਮਾਨ ਗਿਆ ਹੋਇਆ ਹੈ। ਜੋੜੀ ਹੋ ਗਈ, ਹਨਾ?
ਹਾਂ ਬਾਈ।
ਸੌਕਣ ਸੌਕਣ ਫਿਲਮ ਹੋ ਗਈ ਤੇ KGF ਦੀ ਫਿਲਮ ਵਿੱਚ ਤੁਸੀਂ ਕਹੀ ਹੈ, ਸੌਰੀ, RR film ਦੇ ਵਿੱਚ, KGF film ਦੇ ਵਿੱਚ ਉਹ ਹਾਂ, RRR ਵਿੱਚ ਹੀ।
ਆਹੋ, RRR ਦੇ ਵਿੱਚ।
ਆਹ ਕੈਮਰਾ ਦੇਖੋ, ਇਹ ਬਹੁਤ ਰੇਅਰ ਕੈਮਰਾ ਹੈ। ਇਹ ਬਈ ਜਿਹੜਾ ਜ਼ਿਆਦਾਤਰ ਹਵੇਲੀਆਂ ਤੇ ਕੋਠੀਆਂ ਵਿੱਚ ਨਾ ਡੈਕੋਰੇਸ਼ਨ ਲਈ ਵਰਤਿਆ ਜਾਂਦਾ ਹੈ, ਇਹ ਐਂਟੀਕ ਹੈ।
ਪਹੁੰਚੇ ਹੋਇਆਂਗੇ ਭਿੱਖੀ ਸ਼ਹਿਰ ਦੇ ਵਿੱਚ। ਪਹਿਲਾਂ ਤੁਸੀਂ ਸੜਕ ਚੈੱਕ ਕਰੋ ਬਾਈ, ਥਾਣਾ ਰੋਡ ਭਿੱਖੀ ਤੇ ਵੁੱਡ ਵਰਕਸ ਵਾਲੇ। ਇੱਥੇ ਓਲਡ ਡੋਰ ਮਿਲਦੇ ਨੇਗੇ, ਕੁੱਲ ਚੀਜ਼ ਪੁਰਾਣੀ, ਕੱਲੀ ਕੱਲੀ ਚੀਜ਼ ਪਰੋਹੀ ਪਈ ਹੈਗੀ। ਸਤਿ ਸ਼੍ਰੀ ਅਕਾਲ ਬਾਈ, ਹੋਰ ਚੜ੍ਹਦੀ ਕਲਾ ਬਾਈ?
ਵਧੀਆ ਬਾਈ, ਤੁਸੀਂ?
ਇਹ ਬਾਈ ਕੋਲੇ ਇੰਨਾ ਕੁ ਜ਼ਿਆਦਾ ਸਮਾਨ ਵਧੀਆ ਮਿਲਦਾ ਬਾਈ, ਜਿਹੜਾ ਕਿ ਆਪਣੇ ਸੋਚ ਤੋਂ ਵੀ ਪਰੇ ਹੈਗਾ। ਅੱਜ ਬਾਈ ਤੁਹਾਨੂੰ ਆਪਾਂ ਲੈ ਚੱਲੇ ਆਂਗੇ ਜਮਾਂ ਪੁਰਾਣੀ ਦੁਨੀਆ ਦੇ ਵਿੱਚ। ਤੁਸੀਂ ਨੇ ਕਦੇ ਅਜਿਹੀਆਂ ਚੀਜ਼ਾਂ ਦੇਖੀਆਂ ਵੀ ਨਹੀਂ ਹੋਣੀਆਂ ਹੈਗੀਆਂ, ਤੁਸੀਂ ਨੇ ਕਦੇ ਇਮੇਜਿਨ ਵੀ ਨਹੀਂ ਕੀਤਾ ਹੋਣਾ। ਤੇ ਅੱਜ ਆਪਾਂ ਤੁਹਾਨੂੰ ਉਹ ਚੀਜ਼ਾਂ ਦਿਖਾਉਣ ਲੱਗੇ ਆਂਗੇ। ਤੇ ਜਿਹੜੇ ਲੋਕ ਕੋਠੀਆਂ ਬਣਾਉਣ ਦੇ ਸ਼ੌਕੀਨ ਨੇ, ਹਵੇਲੀਆਂ ਬਣਾਉਣ ਦੇ ਸ਼ੌਕੀਨ ਨੇਗੇ, ਤੇ ਅੱਜ ਆਪਾਂ ਉਹਨਾਂ ਕੋਲੇ ਇਹੋ ਜਿਹਾ ਮਟੀਰੀਅਲ ਲੈ ਕੇ ਆਏ ਆਂ ਨਾ ਬਾਈ, ਤੁਸੀਂ ਜ਼ਿੰਦਗੀ ਭਰ ਯਾਦ ਰੱਖੋਗੇ। ਤੇ ਆਪਾਂ ਬਾਈ ਨਾਲ ਸਾਰੀ ਗੱਲਬਾਤ ਕਰਾਂਗੇ। ਆ ਬਾਈ ਬਿਜ਼ਨਸ ਕਰਦਾ ਹੈਗਾ ਤੇ ਆਹ ਕੱਲੀ ਕੱਲੀ ਚੀਜ਼ ਜਿਹੜੀ ਪਰੋਈ ਪਈ ਹੈਗੀ, ਆਪਾਂ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਵਾਂਗੇ ਬਾਈ। ਜਿਵੇਂ ਜਿੰਦਾ ਹੋ ਗਿਆ, ਤੱਕੜੀ ਹੋ ਗਈ, ਪੁਰਾਣੇ ਚੀਜ਼ਾਂ ਦੇ ਵਿੱਚ ਆ ਦੂਰਾਬੀਨ ਹੋ ਗਈ, ਕਿਹੜੀ ਚੀਜ਼ ਕਿਵੇਂ ਵਰਤੀ ਜਾਂਦੀ ਸੀਗੀ, ਆਪਾਂ ਕੱਲੀ ਕੱਲੀ ਚੀਜ਼ ਦੱਸਾਂਗੇ। ਸਾਡੀ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਬਾਈ। ਬਾਈ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ।
ਤੇ ਅੱਜ ਆਪਾਂ ਬਾਈ ਸਾਨੂੰ ਮਾੜਾ ਜਿਹਾ ਐਕਸਪਲੇਨ ਕਰਕੇ ਦੱਸ ਦਿਓ ਵੀ ਕਿਹੜੀ ਚੀਜ਼ ਕਿੱਥੋਂ ਹੈਗੀ ਨਾ, ਤੇ ਆਪਾਂ ਸ਼ੁਰੂ ਤੋਂ ਲੱਗ ਜਾਈਏ ਬਾਈ।
ਹਾਂਜੀ ਬਾਈ।
ਜਿਹੜੀ ਚੀਜ਼ ਆਹ ਹਰਾ ਜਿਹਾ ਕੀ ਟੰਗਿਆ ਪਿਆ ਬਾੜੂ, ਆ ਦੱਸੋ ਮਾੜਾ ਜਿਹਾ ਕੀ ਆ।
ਜ਼ਿਆਦਾਤਰ ਹਵੇਲੀਆਂ ਤੇ ਕੋਠੀਆਂ ਵਿੱਚ ਨਾ ਡੈਕੋਰੇਸ਼ਨ ਲਈ ਵਰਤਿਆ ਜਾਂਦਾ ਹੈ। ਇਹ ਐਂਟੀਕ ਹੈ, ਇਹਦੀ ਮਤਲਬ ਹੈ ਨਾ ਅੱਜ ਤੋਂ ਇਹ 80 ਸਾਲ ਪੁਰਾਣਾ ਇਹ ਹੈ। ਹਵੇਲੀਆਂ 'ਚ ਜ਼ਿਆਦਾਤਰ ਤੇ ਮਹਿਲਾਂ ਵਿੱਚ ਜ਼ਿਆਦਾ ਇਹਨਾਂ ਚੀਜ਼ਾਂ ਯੂਜ਼ ਹੁੰਦੇ ਨੇ। ਸਾਡੇ ਕੋਲ ਜਿਵੇਂ ਮੂਵੀ ਸ਼ੂਟਿੰਗ ਲਈ ਹੋ ਗਈ, ਜ਼ਿਆਦਾਤਰ ਮੂਵੀ ਸ਼ੂਟਿੰਗ ਦਾ ਸਾਡਾ ਕੰਮ ਵੱਧ ਹੈ। ਤੇ ਕਿਸੇ ਨੂੰ ਹਵੇਲੀਆਂ ਲਈ ਇੰਟੀਰੀਅਰ ਚਾਹੀਦਾ, ਸਾਡਾ ਡੋਰ ਦਾ ਕੰਮ ਵੀ ਹੈ। ਤੇ ਉਸ ਦੇ ਰਿਗਾਰਡਿੰਗ ਅਸੀਂ ਸਾਰਾ ਮਤਲਬ ਨਾ ਆਲ ਅਸੈਸਰੀ ਅਵੇਲੇਬਲ ਕਰਾਉਂਦੇ ਆ। ਨਾਲ ਦੇ ਤੁਸੀਂ ਦੇਖ ਸਕਦੇ ਹੋ ਸਾਰੀ ਆਪਣੇ ਕੋਲ ਸਾਰੀ ਹਵੇਲੀਆਂ ਮਹਿਲਾਂ ਵਾਲੀ ਐਕਸੈਸਰੀ ਆਪਣੇ ਕੋਲ।
ਠੀਕ ਹੈ ਬਾਈ।
ਤੇ ਤੁਹਾਨੂੰ ਮਾੜੀ ਝਲਕ ਦਿਖਾਵਾਂਗੇ ਆਪਣੇ। ਆਹ ਦੇਖੋ ਤੁਸੀਂ, ਸਾਰੀਆਂ ਓਰੀਜਨਲ ਨੇ, ਜਿਵੇਂ ਆਹ ਰਾਜਾ ਰਾਮ ਵਰਮਾ ਦੀ ਹੈ।
ਹਾਂਜੀ।
ਆਹ ਦੇਖੋ, 1848 ਦੀ ਹੈ, 906 ਦੀ। ਰਾਜਾ ਰਾਮ ਵਰਮਾ ਨੇ ਜਿਹੜੇ ਮਤਲਬ ਨਾ ਇੰਡੀਆ ਦੇ ਮਤਲਬ ਪਹਿਲੇ ਆਪਾਂ ਕਹਿ ਸਕਦੇ ਹਾਂ ਪੇਂਟਰ ਹੋਏ ਨੇ ਉਹ। ਤੇ ਇਹਨਾਂ ਦੇ ਮਤਲਬ ਪੇਂਟਿੰਗ ਨੇ ਬਹੁਤ ਮਹਿੰਗੀਆਂ ਨੇ ਤੇ ਬਹੁਤ ਰੇਅਰ ਮਿਲਦੀਆਂ ਨੇ। ਆਪਣੇ ਲਵੇ ਸਾਰਾ ਇਦਾਂ ਦਾ ਰੇਅਰ ਸਮਾਨ ਹੀ ਆਪਣੇ ਲਵੇ ਉਪਲਬਧ ਹੈ।
ਠੀਕ ਹੈ ਬਾਈ।
ਹਾਂਜੀ।
ਠੀਕ ਹੈ। ਤੇ ਆਪਾਂ ਬਾਈ ਜਿਵੇਂ ਆ ਕਹਿ ਸਕਦੇ ਆਪਾਂ ਵੀ ਪੁਰਾਣੇ ਟਾਈਮ ਦੇ ਵਿੱਚ ਝੂਲੇ ਦੀ ਤਰ੍ਹਾਂ ਵਰਤਿਆ ਜਾਂਦਾ ਸੀਗਾ।
ਹਾਂ, ਇਹ ਨਾ ਆਪਾਂ ਇੱਕ ਮਤਲਬ ਲਾਈਟ ਕਹਿ ਸਕਦੇ ਹਾਂ।
ਅੱਛਾ।
ਲਾਈਟ ਹੁੰਦੀ ਹੈ, ਰੂਮ 'ਚ ਲਗਾਉਣ ਲਈ ਲਾਈਟ ਵਰਤੀ ਜਾਂਦੀ ਹੈ।
ਠੀਕ ਹੈ ਬਾਈ।
ਇਹਦੇ ਨਾਲ ਦੇ ਕਾਰ ਇਹ ਸਾਰੇ ਤਿੰਨ ਪਾਰਟ ਹੁੰਦੇ ਨੇ, ਉੱਚੇ ਨੀਵੇਂ ਕਰਕੇ ਤੇ ਇਹ ਯੂਜ਼ ਹੁੰਦੇ ਨੇ।
ਠੀਕ ਹੈ ਬਾਈ।
ਹਵੇਲੀਆਂ ਵਿੱਚ ਯੂਜ਼ ਹੁੰਦੇ ਨੇ ਸਾਰੇ ਐਕਸੈਸਰੀ।
ਠੀਕ ਹੈ ਬਾਈ।
ਹਾਂਜੀ।
ਬਈ ਮਿੱਤਰੋ, ਲੁੱਟ ਲੋ ਮੇਲਾ ਹਨਾ, ਜਿਹਤੋਂ ਲੁੱਟਿਆ ਜਾਂਦਾ ਕਿ ਆਉਣ ਵਾਲੇ ਦੇ ਵਿੱਚ ਬਈ ਇਹ ਸਿਉਣਾ ਬਣਨਗੇ ਚੀਜ਼ਾਂ, ਸਿਉਣਾ। ਤੇ ਆਪਾਂ ਕੱਲੀ ਕੱਲੀ ਚੀਜ਼ ਹੋਰ ਵੀ ਦਿਖਾਵਾਂਗੇ ਬਾਈ। ਆਹ ਦੱਸੀਂ ਮਾੜਾ ਜਿਹਾ, ਆਹ ਕੀ ਸਿਸਟਮ ਹੈਗਾ, ਮਾੜਾ ਜਿਹਾ ਲਾਹੋ ਇਹਨੂੰ ਮਾੜਾ ਜਿਹਾ।
ਹਾਂਜੀ, ਹਾਂਜੀ।
ਇਹ ਝੂਮਰ ਹੈ ਜੀ। ਇਹ ਇਹਦੇ ਥੱਲੇ ਮਤਲਬ ਨਾ ਗਲਾਸ ਫਿੱਟ ਹੋ ਜਾਂਦਾ ਹੈ।
ਅੱਛਾ,
ਅਸੀਂ ਉਹ ਲਾਉਂਦੇ ਨਹੀਂ ਕਿਉਂਕਿ ਟੁੱਟਣ ਦਾ ਖਤਰਾ ਜ਼ਿਆਦਾ ਰਹਿੰਦਾ ਹੈ। ਇਹ ਇਦਾਂ ਦਾ ਮਤਲਬ ਇੱਕ ਗਲਾਸ ਹੁੰਦਾ, ਉਹ ਗਲਾਸ ਫਿੱਟ ਹੋ ਜਾਂਦਾ, ਉਹ ਤੋਂ ਬਾਅਦ ਪੋਲਿਸ਼ ਹੋ ਕੇ ਇਹ ਸਾਰਾ ਹਵੇਲੀਆਂ ਵਿੱਚ ਹੀ ਵਰਤਿਆ ਜਾਂਦਾ ਤੇ ਆਲ ਸ਼ੂਟਿੰਗਾਂ ਵਿੱਚ ਵਰਤਿਆ ਜਾਂਦਾ ਹੈ।
ਹਾਂ
ਆਪਣੇ ਮਤਲਬ ਪਿੱਤਲ ਦਾ ਹੈ, ਇਹ ਖਾਸ ਗੱਲ ਇਹ ਸਾਰਾ ਪਿੱਤਲ ਦਾ ਹੈ।
ਠੀਕ ਹੈ ਵੀਰੇ, ਇਹ ਠੀਕ ਹੈ, ਠੀਕ ਹੈ ਬਾਈ।
ਹਾਂਜੀ, ਇਹ ਵੀ ਝੂਮਰ ਆ ਗਏ ਜੀ।
ਆ ਵੀ ਆਪਣਾ ਝੁੰਮਰ ਆ ਗਿਆ ਨਾ ਬਾਈ। ਹਾਂ
ਇਹ ਝੂਮਰ ਆਪਣਾ ਜੀ ਮਤਲਬ ਜੋੜੀ ਫਿਲਮ ਆਈ ਸੀ, ਉਹਦੇ ਵਿੱਚ ਯੂਜ਼ ਕਰਿਆ ਹੋਇਆ।
ਹਾਂ
ਤੇ ਇਹ ਤੁਸੀਂ ਗ੍ਰਾਮੋਫੋਨ ਦੇਖ ਲਓਗੇ, ਇਹ ਅਮਰਿੰਦਰ ਗਿੱਲ ਦਾ Song ਹੈ, ਉਹਦੇ ਵਿੱਚ ਵੀ Song ਕਰਿਆ। ਮਤਲਬ ਪੂਰੀਆਂ ਜਿਹੜੀਆਂ ਹਿੱਟ ਫਿਲਮਾਂ ਨੇ ਉਹਨਾਂ ਵਿੱਚ ਆਪਣਾ ਸਮਾਨ ਗਿਆ ਹੋਇਆ। ਜੋੜੀ ਹੋ ਗਈ ਹਨਾ, ਸੋਕਣ ਸੋਕਣ ਫਿਲਮ ਹੋ ਗਈ, ਤੇ KGF ਦੀ ਫਿਲਮ ਵਿੱਚ ਤੁਸੀਂ ਕੈਮਰਾ ਦੇਖੋਗੇ, ਬਹੁਤ ਹਿੱਟ ਫਿਲਮ ਰਹੀ ਹੈ।
ਹਾਂ ਬਾਈ,
ਸੌਰੀ, RR film ਦੇ ਵਿੱਚ, KGF film ਦੇ ਵਿੱਚ ਉਹ ਫਲਾਵਰ, ਹਾਂ, RRR ਵਿੱਚ ਹੀ।
ਆਹੋ ਟ੍ਰਿਪਲ ਆਰ ਦੇ ਵਿੱਚ।
ਆ ਕੈਮਰਾ ਦੇਖੋ, ਇਹ ਬਹੁਤ ਰੇਅਰ ਕੈਮਰਾ ਹੈ, ਤੁਸੀਂ ਦੇਖਿਓ।
ਠੀਕ ਆ ਬਾਈ। ਅੱਛਾ ਬਈ ਕੈਮਰਾ ਇਹ ਮਾੜਾ ਜਿਹਾ ਦਿਖਾਓਗੇ ਕਿਵੇਂ ਕੀ ਚੱਲਦਾ ਹੈਗਾ?
ਹਾਂ, ਕੈਮਰਾ ਜੀ, ਤੇ ਵਰਕਿੰਗ ਕੰਡੀਸ਼ਨ ਵਿੱਚ ਕੈਮਰਾ ਇਹ, ਇਹਦੀ ਖਾਸੀਅਤ ਇਹ ਹੈ ਦੇਖੋ।
ਹਾਂਜੀ।
ਤੇ ਅਗਰ ਕੋਈ ਵੀ ਮਤਲਬ ਡਾਇਰੈਕਟਰ, ਪ੍ਰੋਡਿਊਸਰ ਹੁੰਦੇ ਨੇ ਜਿਨ੍ਹਾਂ ਨੇ ਮਤਲਬ ਸਮਾਨ ਦੀ ਕੋਈ ਪੂਰਤੀ ਨਾ ਹੋਵੇ, ਸਾਡੇ ਕੋਲ ਐਨੀ ਟਾਈਮ ਕਾਲ ਕਰ ਸਕਦੇ ਹੋ, ਆਪਣੇ ਕੋਲ ਸਾਰਾ ਸਮਾਨ ਅਵੇਲੇਬਲ ਹੁੰਦਾ ਹੈ।
ਠੀਕ ਆ ਬਾਈ।
ਹਾਂਜੀ,
ਆਪਾਂ ਨੂੰ ਬੱਚਿਆਂ ਨੂੰ ਪਤਾ ਤਾਂ ਹੁੰਦਾ ਵੀ ਟੈਲੀਵਿਜ਼ਨ ਹੁੰਦੇ ਸੀਗੇ, ਪਰ ਪੁਰਾਣੇ ਟਾਈਮਾਂ ਦੇ ਵਿੱਚ ਵੀ ਟੈਲੀਵਿਜ਼ਨ ਇਹੋ ਜਿਹੇ ਹੁੰਦੇ ਸੀ, ਦੇਖ ਸਕਦੇ ਹੋਗੇ। ਤੇ ਮਾੜਾ ਜਿਹਾ ਦਿਖਾਇਓ ਵੀ ਕਿਵੇਂ ਜੇ ਸਿਸਟਮ ਕੀ ਹੁੰਦਾ ਸੀਗਾ।
ਹਾਂ, ਇਹ ਦੇਖੋ ਜੀ, ਇਹਨੂੰ ਆਪਾਂ ਨਾ ਮਤਲਬ ਸ਼ਟਰਿੰਗ ਟੈਲੀਵਿਜ਼ਨ ਕਹਿ ਦਿੰਦੇ ਆ। ਇਹ ਇਦਾਂ ਇਹਨਾਂ ਦਾ ਸ਼ਟਰ ਲੱਗਦਾ ਇਹਨਾਂ ਦਾ, ਤੇ ਸ਼ਟਰਿੰਗ ਟੈਲੀਵਿਜ਼ਨ ਹੁੰਦੇ ਨੇ।
ਹਾਂਜੀ
ਇਹ ਆਪਣੀ ਰਣਜੀਤ ਬਾਵਾ ਦੀ ਇੱਕ ਮੂਵੀ ਆਈ ਹੈ, ਉਹਦੇ ਵਿੱਚ ਇਹਦਾ ਸੀਨ ਲਿੱਤਾ ਗਿਆ ਸਪੈਸ਼ਲ ਇਹਨਾਂ ਦਾ।
ਹਾਂਜੀ, ਠੀਕ ਆ ਬਾਈ।
ਹਾਂਜੀ,
ਤੇ ਆਹ ਪਿੱਛੇ ਵੀ ਮੂਰਤ ਆ ਗਈਆਂ, ਇਹ ਕੀ ਸਿਸਟਮ ਹੈ ਬਾਈ?
ਇਹ ਸਾਰੀਆਂ ਰੂਮ ਡੈਕੋਰੇਟਡ ਚੀਜ਼ਾਂ ਨੇ, ਐਂਟੀਕ ਨੇ ਇਹ ਸਾਰੀਆਂ, ਰੂਮ 'ਚ ਲਗਾਉਣ ਵਾਲੀਆਂ ਚੀਜ਼ਾਂ, ਜਿਵੇਂ ਮਹਿਲਾਂ 'ਚ ਪਹਿਲਾਂ ਦੇਖਦੇ ਆਪਾਂ ਨਾ ਹਿੰਦੀ ਫਿਲਮਾਂ, ਉਹਨਾਂ ਦੇ ਵਿੱਚ ਲੱਗੀਆਂ ਹੁੰਦੀਆਂ ਨੇ, ਉਹ ਸਾਰੀ ਉਹ ਇਦਾਂ ਦਾ ਸਮਾਨ ਹੈ ਸਾਰਾ।
ਹੂੰ ਹੂੰ
ਜਿਵੇਂ ਗ੍ਰਾਮੋਫੋਨ ਆ ਅੱਜ ਕੱਲ ਪੂਰਾ ਟ੍ਰੈਂਡਿੰਗ 'ਚ ਹੈ ਹਨਾ, ਅੱਜ ਕੱਲ ਰੂਮ ਵਗੈਰਾ 'ਚ ਬਹੁਤ ਰੱਖਿਆ ਜਾਂਦਾ ਇਹ, ਕਲਾਸੀਕਲ ਹਵੇਲੀਆਂ ਵਗੈਰਾ 'ਚ ਬਹੁਤ ਰੱਖਿਆ ਜਾ ਰਿਹਾ ਹੈ।
ਹਾਂਜੀ। ਹੂੰ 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 ਕੁੱਲ ਮਿਲਾ ਕੇ ਬਾਈ ਕੋਲੇ ਨਾ ਬਈ ਯਾਰ ਡੈਕੋਰੇਸ਼ਨ ਵਾਲੀ ਕੋਈ ਕੱਚ ਨਹੀਂ ਛੱਡੀ ਬਾਈ ਨੇ ਨਾ। ਤੇ ਡੈਕੋਰੇਸ਼ਨ ਆਪਣੇ ਪੁਰਾਣੇ ਜ਼ਮਾਨੇ ਦੇ ਵਿੱਚ, ਅੱਜ ਕੱਲ੍ਹ ਤਾਂ ਆਪਾਂ ਸੋਚ ਵੀ ਨਹੀਂ ਸਕਦੇ ਵੀ ਆਪਾਂ ਵੀ ਪੁਰਾਣੇ ਜ਼ਮਾਨੇ ਦੇ ਵਿੱਚ ਵੀ ਡੈਕੋਰੇਸ਼ਨ ਐਂ ਕਰਦੇ ਹੁੰਦੇ ਸੀਗੇ। ਤੇ ਬਾਈ ਯਾਰ ਚੱਬੀ ਕੱਢੇ ਪਏ ਨੇਗੇ ਸੱਚੀ ਦਬਾਲੋ। ਤੇ ਆਹ ਦੇਖੋ ਬਾਈ ਦੂਰਾ ਵੀ ਨਾ ਬਈ ਚੱਲਦੀ ਆ ਵੀ
ਆ ਦੂਰਾ, ਹਾਂਜੀ, ਇਹ ਵਰਕਿੰਗ ਕੰਡੀਸ਼ਨ 'ਚ ਹੈ ਦੂਰਾਬੀਨ।
ਇਹ ਵੀ ਕਿਸੇ ਫਿਲਮ ਫਿਲਮ ਚ ਆਈ ਹੋਣੀ ਬਾਈ।
ਇਹ ਫਿਲਮ 'ਚ ਹਲੇ ਆਈ ਨਹੀਂ। ਆਪਣੇ ਕੋਲ ਇੱਕ ਦੂਰਾਬੀਨ ਹੈ ਖਾਸ, ਜਿਹੜੀ ਮਤਲਬ ਹੈ ਨਾ ਗਿਨੀਜ਼ ਬੁੱਕ ਦੇ ਰਿਕਾਰਡ ਵਿੱਚ ਹੈ, ਜਿਵੇਂ ਤੁਸੀਂ ਦੇਖ ਸਕਦੇ ਹੋ।
ਹਾਂ
ਆਹ ਦੇਖੋ ਤੁਸੀਂ, ਲਿਖਿਆ ਵੀ ਹੋਇਆ ਸਾਰਾ।
ਹੂੰ
ਇਹ ਪੰਜਾਬ ਦੀ ਤੋਂ ਮਤਲਬ ਪਹਿਲੀ ਮੁਰੱਬਾਬੰਦੀ ਹੋਈ ਸੀ ਨਾ, ਉਹ ਦੂਰਾਬੀਨ ਹੈ।
ਹੂੰ
ਇਹ ਦੂਰਾਬੀਨ ਉੱਤੇ ਟ੍ਰਾਈਪੋਡ ਹੈ ਇਹਦਾ, ਆਪਾਂ ਇਹਨੂੰ ਸੁਲੱਗ ਕਰ ਦਾਂਗੇ। ਤੁਸੀਂ ਦੇਖੋ, ਇਹ ਦੇਖੋ, ਇਹ ਦੂਰਾਬੀਨ ਦਾ ਟ੍ਰਾਈਪੋਡ ਹੈ। ਇਹ ਮਤਲਬ ਪੰਜਾਬ ਦੀ ਪਹਿਲੀ ਮੁਰੱਬਾਬੰਦੀ ਹੋਈ ਸੀ, ਉਦੋਂ ਯੂਜ਼ ਹੋਇਆ ਸੀ ਇਹ।
ਅੱਛਾ ਬਾਈ, ਅੱਛਾ ਬਈ ਇੱਕ ਚੀਜ਼ ਆ ਬਾਈ।
ਇਹ ਜੁਐਲਰੀ ਬਾਕਸ ਨੇ ਪੁਰਾਣੇ ਪੱਥਰ ਦੇ, ਪੱਥਰ ਦੀ ਕੁਆਲਿਟੀ ਦੇਖੋ।
ਅੱਛਾ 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 ਅੱਛਾ, ਠੀਕ ਹੈ।
ਹਾਂ ਜੀ, ਅੱਜ ਤੋਂ 180 ਸਾਲ ਪੁਰਾਣਾ ਜੁਐਲਰੀ ਬਾਕਸ ਹੈ ਇਹ।
ਅੱਛਾ ਠੀਕ ਹੈ।
ਹਾਂ ਜੀ, ਤੇ ਇਸ ਦੇ ਵਿੱਚ ਆਪਣੇ ਕੋਲ ਆ ਪਾਨਦਾਨ ਆ ਜਾਂਦੇ ਨੇ, ਜਿਵੇਂ ਇਹ ਪਾਨਦਾਨ ਨੇ ਜਿਹੜੇ ਪਾਨ ਖਾਂਦੇ ਸੀ ਲੋਕ।
ਹਾਂ ਹਾਂਜੀ।
ਆਹ ਦੇਖੋ,
ਅੱਛਾ
ਹਾਂ ਜੀ, ਇਹ ਪਾਨਦਾਨ ਨੇ ਪੁਰਾਣੇ ਵਰਤੇ ਜਾਂਦੇ ਨੇ, ਇਹ ਸ਼ੂਟਿੰਗਾਂ ਵਿੱਚ ਵੀ ਵਰਤੇ ਜਾਂਦੇ ਨੇ, ਤੇ ਲੋਕ ਹਨਾ ਦਾ ਸ਼ੌਂਕ ਵਜੋਂ ਵੀ ਘਰੇ ਰੱਖਦੇ ਨੇ ਇਹ।
ਹਾਂ ਹਾਂ, ਅੱਜ ਕੱਲ੍ਹ ਤਾਂ ਜਿਵੇਂ ਐਂ ਲਾ ਲਓ ਵੀ ਨੂਣ ਮਿਰਚ ਦਾ ਪਿਆ ਹੁੰਦਾ ਨਾ, ਇਹਦੇ ਚ ਅਲੱਗ ਅਲੱਗ ਵੀ ਇਹ ਚ ਇੱਕ ਚ ਫੀਮ ਹੋਣੀ, ਇੱਕ 'ਚ ਪਾਨ ਹੋਣਾ, ਇੱਕ 'ਚ ਕੀ, ਇੱਕ 'ਚ ਕੀ, ਹਨਾ?
ਇਹ ਦੇਖੋ, ਹਾਂ, ਉਹ ਇਹ ਇਦਾਂ ਦੀ ਹੈ ਜੀ, ਜਿਵੇਂ ਪੁਰਾਣੇ ਲੋਕ ਵਰਤਦੇ ਸੀ ਨਾ। ਆਪਣੇ ਕੋਲ ਇਦਾਂ ਫੀਮ ਦੀਆਂ ਡੱਬੀਆਂ ਵੀ ਨੇ।
ਤੇ ਮੈਂ ਉਹ ਲਾ ਲਓ ਵੀ ਜਿਵੇਂ ਤਾਹਾਂ ਚਰਖਾ ਪਿਆ ਹੈਗਾ, ਆਹ ਝੂਲੇ ਦੇ ਟਾਈਪ ਆ ਗਈ ਕੋਈ ਚੀਜ਼, ਹਨਾ? ਤੇ ਆਹ ਸਾਰੇ ਡੈਕੋਰੇਸ਼ਨ ਵਾਲੀ ਚੀਜ਼ਾਂ ਨੇਗੀਆਂ।
ਡੈਕੋਰੇਸ਼ਨ ਵਾਲੀਆਂ ਸਾਰੀਆਂ ਜੀ।
ਇਹ ਬਈ ਸਾਰਾ ਫਿਲਮਾਂ ਵਾਸਤੇ ਰੱਖਿਆ ਕਿ ਆਪਾਂ ਵੇਚਦੇ ਵੀ ਆ ਇਹ ਸਮਾਨ, ਸੇਲ ਵੀ ਕਰਦੇ ਆਂਗੇ?
ਜ਼ਿਆਦਾਤਰ ਆਪਾਂ ਰੈਂਟ ਤੇ ਦਿੰਦੇ ਹਾਂ ਆਪਾਂ ਕਾਲਜਾਂ 'ਚ ਜਿਵੇਂ ਪ੍ਰਦਰਸ਼ਨੀਆਂ ਲੱਗਦੀਆਂ ਨੇ ਆਪਣੇ, ਹੁਣ ਥੋੜੇ ਦਿਨ ਪਹਿਲਾਂ ਗੁਰੂ ਨਾਨਕ ਕਾਲਜ 'ਚ ਲੱਗ ਕੇ ਹਟੀ ਆ, ਹੈਨਾ? ਤੇ ਆਪਾਂ ਮਤਲਬ ਪ੍ਰਦਰਸ਼ਨੀਆਂ ਜ਼ਿਆਦਾ ਲਾਉਂਦੇ ਤੇ ਸੇਲ ਵੀ ਕਰ ਦਿੰਦੇ ਆ ਵਿੱਚ ਸਮਾਨ। ਕੋਈ ਇਦਾਂ ਨਹੀਂ ਮਤਲਬ ਸੇਲ ਨਹੀਂ ਕਰਦੇ ਆਪਾਂ, ਸ਼ੂਟਿੰਗਾਂ ਦਾ ਮਤਲਬ ਆਪਣਾ ਆਪਣਾ ਜ਼ਿਆਦਾ ਕੰਮ ਹੈ।
ਲੋ ਵੀ ਜਿਹੜੇ ਮਤਲਬ ਹੈ ਨਾ ਬਾਈ ਨਾ ਹਵੇਲੀਆਂ ਬਣਾਉਣ ਦੇ ਸ਼ੌਕੀਨ ਨੇਗੇ ਤੇ ਆਪਣਾ ਪੁਰਾਣੇ ਚੀਜ਼ਾਂ ਦੇ ਨਾਲ ਡੈਕੋਰੇਸ਼ਨ ਕਰਨ ਦੇ ਸ਼ੌਕੀਨ ਨੇਗੇ, ਤੇ ਉਹ ਚੀਜ਼ ਇੱਥੇ ਵਿਜ਼ਿਟ ਬੰਦੇ ਕਰ ਸਕਦੇ ਨੇ ਤੇ ਇੱਥੋਂ ਲਿਜਾ ਸਕਦੇ ਨੇਗੇ। ਤੇ ਆਪਾਂ ਬਈ ਤੁਹਾਨੂੰ ਡੋਰ ਵੀ ਦਿਖਾਵਾਂਗੇ, ਪੁਰਾਣੇ ਪੁਰਾਣੇ ਵੱਡੇ ਵੱਡੇ ਡੋਰ ਪਏ ਨੇ, ਸਾਡੀ ਵੀਡੀਓ ਦੇ ਨਾਲ ਬਣੇ ਰਹੋ ਐਂਡ ਤੱਕ ਨਾ, ਤੁਹਾਨੂੰ ਉਹ ਵੀ ਦਿਖਾਵਾਂਗੇ।
ਇੱਕ ਆਹ ਫੀਮ ਦੇ ਡੱਬੇ ਜਿਵੇਂ ਪੁਰਾਣੇ ਰੱਖਦੇ ਸੀ ਨਾ ਜੀ, ਸਰਦਾਰ ਆਪਦੇ ਸਿਰਹਾਣੇ ਰੱਖ ਕੇ ਰੱਖਦੇ ਸੀ, ਤੇ ਹੁਣ ਕੁਝ ਲੋਕ ਕਹਿੰਦੇ ਵੀ ਇੰਨੀ ਇੰਨੀ ਫੀਮ ਕਿਵੇਂ ਖਾਂਦੇ ਸੀ ਨਾ, ਤੇ ਮਤਲਬ ਉਹਨਾਂ ਦਾ ਖਾਣ ਦਾ ਜ਼ਿਆਦਾ ਕਨਸੈਪਟ ਨਹੀਂ ਹੁੰਦਾ ਸੀ, ਉਹਨਾਂ ਦਾ ਵੰਡਣ ਦਾ ਹੁੰਦਾ ਸੀ, ਕਿਉਂਕਿ ਫੀਮ ਇੱਕ ਨਾ ਸ਼ਾਹੀ ਚੀਜ਼ ਮੰਨੀ ਜਾਂਦੀ ਸੀ। ਲੋਕ ਆਪ ਤਾਂ ਘੱਟ ਖਾਂਦੇ, ਜਿਵੇਂ ਲੋਕਾਂ ਕੋਲ ਆ ਗਿਆ ਉਹਨਾਂ ਨੂੰ ਵੱਧ ਖਵਾਉਂਦੇ ਸੀ, ਤਾਂ ਲਈ।
ਦਾਨੀ ਸੱਜਣ ਵਾਲੇ ਸੀਗੇ।
ਹਾਂ, ਦਾਨੀ ਸੱਜਣ ਵਾਲੇ ਸੀ, ਉਹ ਖੁਦ ਨੂੰ ਮਤਲਬ ਰਿਚੈਸਟ ਮਤਲਬ ਫੀਲ ਕਰਾਉਂਦੇ ਸੀ।
ਠੀਕ ਹੈ।
ਜਦੋਂ ਵੰਡਦੇ ਸੀ ਉਦੋਂ।
ਵੀ ਅਸੀਂ ਰਿਚੈਸਟ ਮੈਨ ਆਂਗੇ।
ਹਾਂ ਹਾਂ।
ਹਾਂ, ਆਹ ਚੀਜ਼ ਦੇਖੋ ਵੀ ਰਾਇਲ ਸਲੂਟ ਵਾਲਿਆਂ ਦੀ ਅੱਜ ਕੱਲ੍ਹ ਇਹ ਬੋਤਲ 25-26 ਹਜ਼ਾਰ ਦੀ ਮਿਲਦੀ ਹੈਗੀ। ਜਿਹੜੇ ਬਾਈਆਂ ਕੋਲੇ ਇੱਕ ਤਰ੍ਹਾਂ ਦੀ ਵੀ ਮੰਨ ਲਾ ਲਓ ਵੀ ਨਾ ਡੈਕੋਰੇਸ਼ਨ ਤੌਰ ਤੇ ਵਰਤੀ ਜਾਂਦੀ ਅੱਜ ਕੱਲ੍ਹ।
ਹਾਂ ਜੀ, ਅੱਜ ਕੱਲ੍ਹ ਮਤਲਬ ਕੋਈ ਬਣਾਉਂਦੇ ਨੇ ਨਾ, ਵਾਈਨ ਰੂਮ ਬਣਾਉਂਦੇ ਨੇ, ਵੈਸੇ ਬਣਾਉਂਦੇ ਨੇ, ਉਹਨਾਂ ਲਈ ਵਰਤੀ ਜਾਂਦੀ ਹੈ। ਉਸ ਤੋਂ ਬਾਅਦ ਇੱਕ ਆਪਣੇ ਕੋਲ ਆਹ ਬੋਤਲ ਹੈ, ਇਹ ਬੋਤਲ ਬਹੁਤ ਜ਼ਿਆਦਾ ਰੇਅਰ, ਤੁਹਾਨੂੰ ਮਤਲਬ ਨਾ ਦੇਖਣ ਨੂੰ ਹੀ ਨਹੀਂ ਮਿਲਣੀ ਇਹ ਬੋਤਲ, ਇਹਦੀ ਇੰਨੀ ਡਿਮਾਂਡ ਹੈ ਬੋਤਲ ਦੀ ਜ਼ਿਆਦਾ। ਇਹ ਕਿਤੇ ਦੇਖਣ ਨੂੰ ਨਹੀਂ ਮਿਲਣੀ ਇਹ ਬੋਤਲ ਕਿਤੇ ਵੀ, ਮਤਲਬ ਆਪਾਂ ਇਹ ਨਹੀਂ ਕਹਿੰਦੇ ਪੰਜਾਬ 'ਚ ਨਹੀਂ ਦੇਖਣ ਨੂੰ ਮਿਲਣੀ, ਇੰਡੀਆ ਲੈਵਲ ਤੇ ਬਹੁਤ ਘੱਟ ਦੇਖਣ ਨੂੰ ਮਿਲਣੀ ਹੈ ਇਹ ਬੋਤਲ, ਇਹਦੀ ਇੰਨੀ ਰੇਅਰ ਹੈ ਬੋਤਲ ਇਹ। ਇਹ ਸਾਰਾ ਚਾਂਦੀ ਦਾ ਵਰਕ ਕਰਿਆ ਹੋਇਆ ਉੱਤੇ ਥੱਲੇ।
ਅੱਛਾ, ਚਾਂਦੀ ਦਾ ਵਰਕ ਕੀਤਾ ਹੋਇਆ ਠੀਕ ਹੈ।
ਚਾਂਦੀ ਦਾ ਵਰਕ ਕੀਤਾ ਹੋਇਆ ਜੀ। ਹਾਂ ਜੀ, ਪਹਿਲਾਂ
ਤੇ ਜਿਹੜਾ ਵੀ ਸਮਾਨ ਤੁਹਾਨੂੰ ਮੈਂ ਇੱਥੇ ਦਿਖਾ ਰਿਹਾ ਨਾ, ਤੁਹਾਨੂੰ ਕੋਈ ਵੀ ਨਹੀਂ ਦਿਖਾ ਸਕਦਾ। ਮਤਲਬ ਲਾ ਲਓ ਵੀ ਪੰਜਾਬ ਦੇ ਵਿੱਚ ਤਾਂ ਕੋਈ ਦਿਖਾ ਹੀ ਨਹੀਂ ਸਕਦਾਗਾ। ਕੋਲਮ ਦਾ ਦਿਖਾਉਣੇ ਆ ਬਾਈ, ਤੇ ਦੇਖੋ ਮਾੜਾ ਜਿਹਾ।
1946 ਇਹ ਤੇ ਡੇਟ ਲਿਖੀ ਹੋਈ ਹੈ।
ਠੀਕ ਆ ਬਾਈ।
ਹਾਂ ਜੀ, ਇਹ ਜਿੰਦਾ ਕਿੱਡਾ ਜਿੰਦਾ ਦੇਖੋ ਜੀ। ਬਾਕੀ ਆਪਾਂ ਕੱਲੀ ਕੱਲੀ ਚੀਜ਼ ਤੇ ਵੀਡੀਓ ਬਣਾ ਦਾਂਗੇ, ਤੁਸੀਂ ਬਾਈ ਦੇ ਚੈਨਲ ਨੂੰ ਫੋਲੋ ਕਰ ਲਿਓ, ਸਬਸਕ੍ਰਾਈਬ ਕਰੋ। ਕੱਲੀ ਕੱਲੀ ਤੇ ਤੁਹਾਨੂੰ ਮਤਲਬ ਕਿਤੇ ਫ੍ਰੀ ਟਾਈਮ ਕੱਲੀ ਕੱਲੀ ਚੀਜ਼ ਬਾਰੇ ਆਪਾਂ ਵੀਡੀਓ ਬਣਾਉਂਦੇ ਰਹਾਂਗੇ।
ਆਪਾਂ ਵੀ ਕੱਲੀ ਕੱਲੀ ਚੀਜ਼ ਤੇ ਨਾ ਆਪਾਂ ਰੀਲ ਵੀ ਬਣਾਵਾਂਗੇ ਬਾਅਦ ਦੇ ਵਿੱਚ, ਤੁਹਾਨੂੰ ਆਪਾਂ ਕੱਲੀ ਕੱਲੀ ਚੀਜ਼ ਦਿਖਾਵਾਂਗੇ। ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੋਲੋ ਕਰ ਲਓ। ਤੇ ਆਪਾਂ ਬੱਚਾ ਬਾਈਆਂ ਕੋਲੇ ਕੱਲ੍ਹ ਵੀ ਜਾ ਕੇ, ਕੱਲ੍ਹ ਵੀ ਜਾਏਗਾ ਬਾਈ?
ਹਾਂ ਹਾਂ ਬਾਈ।
ਬਾਈ ਕੱਲ੍ਹ ਨੂੰ ਵੀ ਸਮਾਨ ਸਮੂਨ ਲੈ ਕੇ ਆਊਗਾ, ਤੁਹਾਨੂੰ ਉਹ ਵੀ ਦਿਖਾਵਾਂਗੇ। ਤੇ ਸਾਡੀ ਵੀਡੀਓ ਦੇ ਨਾਲ ਬਣੇ ਰਹੋ, ਹਨਾ ਬਾਈ। ਦੱਸੋ ਵੀ ਕੀ ਚੀਜ਼ ਆ ਬਾਈ?
ਇਹ ਬਈ ਇੱਟ ਹੈ ਪੁਰਾਣੀ, ਇਹ ਪਾਣੀ 'ਤੇ ਤੈਰਦੀ ਹੈ। ਇੱਟ ਦੀ ਆਹ ਖਾਸੀਅਤ ਹੈ, ਇਹ ਪਾਣੀ 'ਤੇ ਤੈਰਦੀ ਹੈ। ਤੁਸੀਂ ਦੇਖੋ, ਹਾਂ ਜੀ।
ਇਹ ਆਪਣਾ ਕੰਮ ਕੀ ਆ ਆਪਣਾ ਵੀ ਇਹਦਾ?
ਇਹਦਾ ਬਈ ਮਤਲਬ ਜੇ ਪੁਰਾਣੇ ਅਫਸਰ ਹੁੰਦੇ ਸੀ ਅੰਗਰੇਜ਼ਾਂ ਦੇ, ਹਾਈ ਲੈਵਲ ਦੇ ਅਫਸਰ, ਉਹ ਮਤਲਬ ਉਸ ਟਾਈਮ ਏਸੀ ਤਾਂ ਹੁੰਦੇ ਨਹੀਂ ਸੀ, ਤਾਂ ਮਤਲਬ ਇਦਾਂ ਹੀ ਤਕਨੀਕ ਹੁੰਦੀ ਸੀ, ਇਦਾਂ ਦੀ ਇੰਜੀਨੀਅਰਿੰਗ ਸੀ ਵੀ ਇਹ ਇੱਟ ਦੇ ਮਤਲਬ ਨਾ ਛੱਤਾਂ ਤੇ ਲੱਗ ਜਾਂਦੀ, ਸਾਈਡਾਂ ਤੇ ਇਹ ਇੱਟ ਹੋ ਜਾਂਦੀ ਸੀ, ਇਹਨਾਂ ਸਾਈਡ ਤੇ ਨਾ ਪਾਣੀ ਫਲੋ ਕਰਦਾ ਰਹਿੰਦਾ ਸੀ ਤੇ ਉਸ ਨਾਲ ਰੂਮ 'ਚ ਮਤਲਬ ਏਸੀ ਨਾਲ ਵੀ ਦੁੱਗਣੀ ਠੰਡਕ ਬਣੀ ਰਹਿੰਦੀ ਸੀ।
ਠੀਕ ਹੈ।
ਇਹ ਪਾਣੀ ਤੇ ਫਲੋ ਕਰਦੀ ਹੈ ਇੱਟ। ਇਹਦੀ ਆਪਾਂ ਪੂਰੀ ਵੀਡੀਓ ਪਾ ਦਾਂਗੇ, ਬਹੁਤ ਸਮਾਨ, ਆਪਾਂ ਪੂਰੀ ਵੀਡੀਓ ਪਾਵਾਂਗੇ ਉਹਦੀ।
ਠੀਕ ਹੈ ਵੀਰੇ।
ਤੇ ਆਪਾਂ ਤੁਹਾਨੂੰ ਦਰਵਾਜ਼ਿਆਂ ਬਣੀ ਦਿਖਾਉਂਦੇ ਆ ਵੀ ਹਨਾ ਕਿੱਦਾਂ ਦਰਵਾਜ਼ੇ ਸਾਰੇ ਤੁਹਾਨੂੰ ਦਿਖਾਉਂਦੇ ਆ, ਆਪਣੇ ਕੋਲ ਦਰਵਾਜ਼ੇ ਦਾ ਕਿੰਨਾ ਸਟਾਕ ਅਵੇਲੇਬਲ ਹੈ।